ਆਪ ਰਾਖੋ ਦਾਸ ਭਾਟ ਕੀ ਲਾਜ ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ ਅਰਨਾਖ ਸੁਸਾਰੇ ਕਰਿਆਜ ਤਬਸਤਰ ਦੀਨ ਬਹੁ ਸਾਜ ਸੁਦਾਨਾ ਅਪਦਾ ਤੇ ਰਾਖਿਆ ਗਨ ਕਾ ਪੜਤ ਪੂਰੇ ਤਿਹ ਕਾਜ ਸ੍ਰੀ ਸਤਗੁਰ ਸੋ ਪਰਸਨ ਕਲ ਯੁਗ ਹੋਏ ਅਰਖੂ ਦਾਸ ਬਾਖੀ ਲਾਜ ਕੁਮਾਰੀ ਸਰਨੁ ਕੁਮਾਰੀ ਆਸਾ ਤੁਮਹੀ ਸੱਜਣੁ ਸੋਹੇਲੇ ਰੱਖੋ ਰੱਖਣ ਹਰ ਦਇਆਲਾ ਨਨਕ ਕਰਕੇ ਬੋਲੇ ਸਤਨਾਮੁ ਹੇ ਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਪ੍ਰਭ ਕੀ ਸਰਨ ਸਗਲ ਤੈ ਲਾਥੇ ਦੁੱਖ ਬਿਨ ਸੇ ਸੁਖ ਪਾਇਆ ਦਾਇ ਰਮ ਸੁਆਮੀ ਪੂਰਾ ਸਤਗੁਰ ਤੇ ਆਇਆ ਪ੍ਰਭ ਕੀ ਸਰਨ ਸਗਲ ਭੈ ਲਾਥੇ ਦੁੱਖ ਬਿਨ ਸੇ ਸੁਖ ਪਾਇਆ ਦਿਆਲ ਹੋਆ ਕਾਰ ਬ੍ਰਹਮ ਸੁਆਮੀ ਪੂਰਾ ਸਤਗੁਰ ਤੇ ਆਇਆ ਪ੍ਰਭ ਜੀ ਤੂੰ ਮੇਰੋ ਸਾਹਿਬ ਦਾਤਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਗੁਣ ਗਾਮ ਰੰਗ ਦਾਤਾ ਸਤਿਗੁਰ ਨਾਮ ਨਿਧਾਨ ਦਿਰੜਾਇਆ ਚਿੰਤਾ ਸਗਲ ਬਿਨਾਸੀ ਕਰ ਕਿਰਪਾ ਅਪਨੋ ਕਰ ਲੀਨਾ ਮਨ ਵਸਿਆ ਅਬ ਨਾਸੀ ਆਕਉ ਬਿਗਨ ਨਾ ਕੋ ਲਾਗੇ ਸਤਗੁਰ ਆਪਣੇ ਰਾਖੇ ਚਰਨ ਕਮਲ 바ਸੇ ਰਿਦ ਅੰਤਰ ਅੰਮ੍ਰਿਤ ਹਰਿ ਰਾਸ ਚਾਖੇ ਪਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੀ ਇਛੁ ਪੁਜਾਈ ਨੰਕ ਦਾਸ ਤਾ ਕੈ ਬਲਿਹਾਰੈ ਜਿਨ ਪੂਰਨ ਪੈ ਜਰਕਾਰੀ ਅਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੀ ਇਛੁ ਪੁਜਾਰੀ ਨਾਨਕ ਦਾਸ ਤਾ ਕੈ ਬਲੇ ਹਾਰੇ ਜਿਨ ਪੂਰਨ ਤੈ ਜਿ ਰਖਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ